ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨਵਾਂ ਕਿਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਫਰੀਦਕੋਟ ਦੇ ਬਿਲਕੁਲ ਨਾਲ ਹੈ। ਸੜਕ ਜਿਹੜੀ ਇਸ ਪਿੰਡ ਵਿੱਚ ਦੀ ਅੱਗੇ ਲੰਘਦੀ ਦੋਸਤੋ, ਸੁੱਖਣ ਵਾਲੇ ਵਾਲੀ ਸੜਕ ਹੈ ਜਿਹੜੀ ਨਵੇਂ ਕਿਲੇ ਨੂੰ ਆਉਂਦੀ ਹੈ। ਸੋ ਤਿੰਨ ਕਿਲੋਮੀਟਰ ਇਹ ਫਰੀਦਕੋਟ ਸ਼ਹਿਰ ਤੋਂ ਸਾਈਡ ਤੇ ਹਟਵਾਂ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ। ਅੱਜ ਤਿੰਨ ਨਗ ਹੈ, ਦੋ ਵਹਿੜਾਂ ਪਰਲੇ ਪਾਸੇ ਤੁਸੀਂ ਦੇਖੋਗੇ, ਦੋਨਾਂ ਨਾਲ ਹੀ ਬੱਚੇ, ਫੀਮੇਲ ਕਾਫ ਆ, ਵੱਛੀਆਂ ਨੂੰ ਇਹਨਾਂ ਨੇ ਜਨਮ ਦਿੱਤਾ। ਟੌਪ ਦੀ ਬਰੀਡ ਆ ਦੋਸਤੋ, ਚੰਗੇ ਕੱਦ ਕਾਠ ਦੀਆਂ ਇਹ ਵਹਿੜਾਂ ਤੇ ਇਹਨਾਂ ਤੋਂ ਬਿਨਾਂ ਇੱਕ ਵਹਿੜ ਗੱਭਣ ਖੜੀ ਹੈ। ਬਰੀਡ ਵਾਈਜ਼ ਇਹ ਵੀ ਚੰਗੀ ਦਿਸਦੀ ਹੈ, ਢਾਂਚਾ ਤੁਹਾਡੇ ਸਾਹਮਣੇ ਆ। ਬਾਕੀ ਇਹਦਾ ਰੇਟ ਜਿਹੜਾ ਉਹ ਹਰੇਕ ਦੀ ਪਹੁੰਚ ਵਾਲਾ ਹੀ ਹੋਣਾ ਹੈ। ਰੰਗ ਰੂਪ ਦੂਜੀਆਂ ਨਾਲ ਦਾ ਹੀ ਹੈ, ਪਰ ਵਜਨ ਤੇ weight ਜਿਹੜਾ ਉਹ ਥੋੜਾ ਜਿਹਾ, ਜਿਵੇਂ ਹਾਈਟ ਇਹਦੀ ਘੱਟ ਹੈ ਤਾਂ ਉਸੇ ਹਿਸਾਬ ਤੇ ਇਹਦੀ ਕੀਮਤ ਵੀ ਘੱਟ ਹੋਊਗੀ। ਸੋ ਉੱਦਾਂ ਦੇ ਬੱਚੇ ਤੁਸੀਂ ਇਹਦੇ ਤੋਂ ਤਿਆਰ ਕਰ ਸਕੋਗੇ। ਸ਼ੁਰੂਆਤ ਇਸੇ ਤੋਂ ਕਰ ਲਾਂਗੇ, ਉਦੋਂ ਬਾਅਦ ਸੂਈਆਂ ਸਵਾਈਆਂ ਵਹਿੜਾਂ ਦਿਖਾਉਣੇ ਆ। ਆਓ ਮਿਲੀਏ ਬਾਈ ਨੂੰ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹੜੀ ਵਹਿੜ ਚੰਗੀ ਲੱਗੀ ਉਹਦੀ ਤਸੱਲੀ ਕਰ ਲਓ ਜੀ ਆ ਕੇ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਡਿਪਟੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਹਿਬ।
ਡਿਪਟੀ, ਅੱਜ ਤਿੰਨ ਵਹਿੜਾਂ ਆਪਣੇ ਕੋਲ ਬਾਈ।
ਹਾਂਜੀ,
ਪਹਿਲੇ ਨੰਬਰ ਤੇ ਇਹ ਵਹਿੜ ਕਿੰਨਵਾਂ ਸੂਆ ਸੂੰਦੀ?
ਇਹ ਪਹਿਲਾ ਸੂਆ ਹੀ, ਦੋ ਦੰਦ ਵੱਛੀ।
ਦੋ ਦੰਦ ਪਹਿਲਾ ਸੂਆ, ਦਿਨ ਕਿੰਨੇ ਲਊ,
ਇਹ ਲੈ ਜੂ ਅੱਠ ਦਸ ਦਿਨ ਬਾਈ ਜੀ।
ਕੀ ਰੇਟ ਰੱਖਦੇ ਆ ਬਾਈ ਦਾ?
ਇਹ ਨੱਬੇ ਹਜ਼ਾਰ ਰੁਪਏ।
ਖੋਲੀ ਨੂੰ। ਸੋ ਦੋਸਤੋ ਡਿਮਾਂਡ ਨੱਬੇ ਹਜ਼ਾਰ ਦੀ, ਸੂਆ ਪਹਿਲਾ, ਦਿਨ ਦੋ ਚਾਰ ਲਊਗੀ। ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ, ਬਹੁਤ ਸੋਹਣਾ ਥਣ ਹੈ, ਖੁੱਚਾਂ ਤੋਂ ਉੱਤਾ ਉੱਤੇ ਹੈ ਤੇ ਇਹ ਫਿਕਸ ਹਵਾਨੇ ਦੇ ਵਿੱਚ ਹੈ। ਸੋ ਦੋ ਦੰਦ ਵੱਛੀ, ਰੰਗ ਰੂਪ ਬਹੁਤ ਸੋਹਣਾ ਦੋਸਤੋ, ਨੱਬੇ ਹਜ਼ਾਰ ਰੇਟ ਹੈ। ਸੋ ਤੁਹਾਡਾ ਐਚ ਐਫ ਵਾਲਾ ਸ਼ੌਂਕ ਪੂਰਾ ਕਰੂਗੀ ਇਹ। ਇਹਦੇ ਤੋਂ ਵੱਛੀਆਂ ਬਹੁਤ ਸੋਹਣੀਆਂ ਲੈ ਸਕਦੇ ਹੋ ਤੁਸੀਂ। ਸੋ ਹਾਈਟ ਦਾ ਅੰਦਾਜ਼ਾ ਤੁਸੀਂ ਇਸ ਤਰੀਕੇ ਨਾਲ ਵੀ ਲਾ ਲਓਗੇ ਵੀ ਤਿੰਨਾਂ ਗਾਵਾਂ ਨਾਲ ਬਾਈ ਡਿਪਟੀ ਤੁਰੂਗਾ ਤੇ ਤੁਸੀਂ ਜੱਜਮੈਂਟ ਕਰ ਲਿਓ ਜੇ ਵੀ ਕਿਹੜੀ ਗਾਂ ਦੀ ਹਾਈਟ ਕਿੰਨੀ ਕੁ ਹੈ। ਲਿਆ ਬਾਈ। ਸੋ ਅਜੇ ਛੋਟੀ ਉਮਰ 'ਚ ਵੱਛੀ ਹੈ, ਵਧੂ ਫੁੱਲੂਗੀ, ਬਾਕੀ ਅਗਲੇ ਸੂਏ ਨੂੰ ਕੀਮਤ 'ਚ ਵਾਧਾ ਕਰ ਜੂਗੀ। ਜਿੰਨੇ ਦੀ ਵੀ ਇਸ ਵਾਰ ਤੁਹਾਡਾ ਸੌਦਾ ਹੋਊਗਾ ਉਦੋਂ ਅਗਲੇ ਸੂਏ 'ਚ ਵੱਧ ਕੇ ਵਿਕੂਗੀ ਕਰਮ ਵਾਲੀ, ਜੇ ਚੰਗੀ ਸੰਭਾਲਦੇ ਹੋ ਤਾਂ। ਹਵਾਨਾ ਸੋਹਣਾ, ਢਾਂਚਾ ਤੁਸੀਂ ਦੇਖ ਸਕਦੇ ਹੋ। ਉਮਰ ਦੇ ਹਿਸਾਬ ਤੇ ਇਹਨੂੰ ਦਰਮਿਆਨੀ ਹਾਈਟ 'ਚ ਆਪਾਂ ਮੰਨਾਂਗੇ, ਕਿਉਂਕਿ ਦੋ ਦੰਦ ਆ, ਜਦੋਂ ਤੱਕ ਜਵਾਨੀ ਫੁੱਲ ਆਉਣੀ ਆ, ਅੱਠ ਦੰਦ ਹੋਣੇ, ਉਦੋਂ ਤੱਕ ਹਾਈਟ ਹੋਰ ਵੱਧ ਜਾਣੀ ਇਹਦੀ। ਫਿਲਹਾਲ ਇਹ ਤੁਸੀਂ ਮੀਡੀਅਮ ਹਾਈਟ 'ਚ ਇਹਨੂੰ ਮੰਨ ਕੇ ਜਿਹੜਾ ਇੱਥੇ ਆ ਜਾਓ ਜੇ। ਥਣ ਅਗਲੇ ਵੀ ਸੋਹਣੇ ਆ ਤੇ ਪਿਛਲੇ ਥਣ ਵੀ ਚੰਗੇ। ਗਾਵਾਂ ਦੇ ਅਗਲੇ ਥਣ ਸੋਹਣੇ ਆ ਜਾਂਦੇ ਹੁੰਦੇ ਆ, ਪਿਛਲੇ ਥਣ ਕਈ ਵਾਰ ਛੋਟੇ ਰਹਿ ਜਾਂਦੇ ਆ।
ਇਹ ਤਾਂ ਲੈ ਜੂ ਦਸ ਦਿਨ ਲੈ ਜਾਣੇ ਬਾਈ ਜੀ।
ਸੋ ਸਪੇਸ ਅਜੇ ਹੈ, ਪਰ ਤਿਆਰੀ ਹੁਣ ਵੀ ਚੰਗੀ ਹੈ। ਨੱਬੇ ਹਜ਼ਾਰ ਰੇਟ, ਚਾਰੇ ਥਣ ਇੱਕੋ ਜਿਹੇ ਆ। ਸੋ ਇਹ ਪਹਿਲੇ ਨੰਬਰ ਤੇ ਵੱਛੀ। ਇਹ ਤੋਂ ਬਿਨਾਂ ਦੋਸਤੋ ਦੂਜੇ ਨੰਬਰ ਤੇ ਵਹਿੜ ਤੁਹਾਨੂੰ ਦਿਖਾਉਣੇ ਆ। ਬਹੁਤ ਸੋਹਣੀ ਹਾਈਟ, ਉੱਚੀ ਲੰਬੀ ਫੁੱਲ ਹੈ ਤੇ ਸੋਹਣੀ ਤਿਆਰੀ ਦੇ ਨਾਲ ਇਹਨੇ ਬੱਚੇ ਨੂੰ ਜਨਮ ਦਿੱਤਾ, ਵੱਛੀ ਇਹਦੇ ਨਾਲ ਹੈ। ਡਿਪਟੀ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਵੀ ਪਲੂਣ ਹੀ ਹੈ ਜੀ, ਦੋ ਦੰਦ ਵੱਛੀ ਹੈ ਜੀ।
ਦੋ ਦੰਦ ਪਹਿਲਾ ਸੂਆ।
ਹਾਂਜੀ, ਇਹ ਕੱਲ ਸਵੇਰੇ ਸੂਈਆਂ ਜੀ, ਤਿੰਨੇ ਵੈੜਾਂ ਇਕੱਠੀਆਂ ਸੂਈਆਂ ਜੀ।
ਆ ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ? ਠੀਕ ਹੈ, ਇੱਕ ਪਰਾਂ ਜਿਹੜੀ ਵੇਚਤੀ ਉਹ ਠੀਕ ਹੈ।
ਹਾਂਜੀ
ਅੱਛਾ ਬਾਈ, ਇਹਨੇ ਵੱਛੀ ਨੂੰ ਜਨਮ ਦਿੱਤਾ, ਕੋਈ ਸੀਮਨ ਦੀ ਡਿਟੇਲ ਹੈ ਆਪਣੇ ਕੋਲ?
ਹਾਂਜੀ, ਉਹ ਬਈ ਹਜੇ ਪਤਾ ਨਹੀਂ, ਆਪਾਂ ਪੁੱਛ ਕੇ ਦੱਸ ਦਿਆਂਗੇ ਜਿਹੜੀ ਚੀਜ਼ ਆਪਾਂ ਨੂੰ ਪਤਾ ਨਹੀਂ।
ਠੀਕ ਹੈ, ਜਾਣੀ ਹਜੇ ਨਹੀਂ ਪਤਾ ਆਪਾਂ ਨੂੰ।
ਹਾਂ, ਵੱਛੀ ਠਾਲ
ਸੋ ਦੋਸਤੋ ਇਹ ਵੱਛੀ ਇਸ ਗਾਂ ਦੇ ਨਾਲ ਹੈ। ਹਜੇ ਬੱਚਾ ਛੋਟਾ, ਕੱਲ੍ਹ ਹੀ ਸੂਈ।
ਇਹ ਕੱਲ੍ਹ ਇਹਨੂੰ ਬੁਖਾਰ ਜਿਹਾ ਹੋ ਗਿਆ ਸੀਗਾ ਜੀ, ਤਾਂ ਕਮਜ਼ੋਰੀ ਜੀ ਲੱਗਦੀ ਹੈ, ਹੁਣ ਸੈੱਟ ਆ ਵੈਸੇ।
ਅੱਛਾ, ਠੀਕ ਹੈ। ਅੱਛਾ ਬਈ, ਅੰਦਾਜ਼ਾ ਦੁੱਧ ਜਿਹੜਾ ਚੋਇਆ ਹੋਊਗਾ ਕਿੰਨਾ ਕੁ ਹੋਊਗਾ?
ਇਹ ਦਸ ਤੋਂ ਵੀਹ ਕਿਲੋ ਤੋਂ ਸਟਾਰਟ ਆਈ, ਦਸ ਕਿਲੋ ਆਪਾਂ ਕੱਲ੍ਹ ਤੜਕੇ ਚੋਇਆ ਸੀਗਾ, ਸ਼ਾਮ ਨੂੰ ਕੱਲ੍ਹ ਚੋਇਆ।
ਠੀਕ ਹੈ, ਜਾਣੀ ਉਹ ਚੋਈ ਤਾਂ ਕੱਲ੍ਹ ਸ਼ਾਮ ਨੂੰ ਚੋਈ ਹੈ ਤੇ ਉਦੋਂ ਦਸ ਕਿਲੋ ਦੁੱਧ ਦਿੱਤਾ ਇਹਨੇ।
ਹਾਂਜੀ ਹਾਂਜੀ।
ਕੀ ਰੇਟ ਰਹਿਣਾ ਇਹਦਾ?
ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਏ।
ਇੱਕ ਲੱਖ ਸੱਠ ਹਜ਼ਾਰ। ਖੋਲੀ ਨੂੰ। ਸੋ ਦੋਸਤੋ, ਡਿਮਾਂਡ ਇੱਕ ਲੱਖ ਤੇ ਸੱਠ ਹਜ਼ਾਰ ਦੀ ਹੈ। ਫੁੱਲ ਹਾਈਟ ਹੈ, ਫੁੱਲ ਲੰਬਾਈ ਹੈ ਤੇ ਇਹਦਾ ਵੀ ਫਿਕਸ ਹਵਾਨਾ ਹੈ। ਥਣ ਇਹਦਾ ਵੀ ਤੁਸੀਂ ਹੱਥੀਂ ਮਿਲਕਿੰਗ ਕਰ ਸਕਦੇ ਹੋ, ਇਦਾਂ ਦਾ ਥਣ ਦਾ ਸਾਈਜ਼ ਹੈ। ਥੋੜੀ ਥੋੜੀ ਭਲੂਣ ਹਵਾਨੇ ਦੇ ਉੱਤੇ ਤੁਹਾਨੂੰ ਦਿਸਦੀ ਹੋਣੀ ਹੈ, ਵੈਸੇ ਬਹੁਤੀ ਭਲੂਣ ਹਵਾਨੇ ਤੇ ਨਹੀਂ ਹੈ, ਲਾਲੀ ਦੇ ਵਿੱਚ ਹਵਾਨਾ। ਬੱਚਾ ਵੀ ਇਹਦੇ ਨਾਲ ਫੀਮੇਲ ਕਾਫ ਆ, ਵੱਛੀ ਨੂੰ ਇਹਨੇ ਜਨਮ ਦਿੱਤਾ, ਇਹਦੇ ਵਾਂਗੂ ਉੱਚੀ ਲੰਬੀ ਵੱਛੀ ਹੈ। ਰੇਟ ਇੱਕ ਲੱਖ ਤੇ ਸੱਠ ਹਜ਼ਾਰ ਹੈ। ਸੋ ਹਾਈਟ ਦਾ ਅੰਦਾਜ਼ਾ ਜਿਵੇਂ ਮੈਂ ਪਹਿਲਾਂ ਦੱਸਿਆ ਸੀ, ਪਹਿਲੀ ਗਾਂ ਨਾਲ ਵੀ ਬਾਈ ਤੁਰਿਆ ਆਪ ਤੇ ਇਸ ਗਾਂ ਨਾਲ ਵੀ ਡਿਪਟੀ ਬਾਈ ਤੁਰ ਰਿਹਾ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿੰਨੇ ਕੱਦ ਦੀ ਵੈੜ ਹੈ। ਦੋ ਦੰਦ ਹੈ, ਪਹਿਲਾ ਸੂਆ, ਕੱਲ ਦੀ ਸੂਈ, ਤਾਜੀ ਬਿਲਕੁਲ। ਚੰਗਾ ਹਵਾਨਾ ਦੋਸਤੋ ਇਹਦਾ ਤਿਆਰ ਹੈ। ਸਵੇਰ ਵੀਡੀਓ ਬਣਾ ਰਹੇ ਆ, ਹਜੇ ਹਵਾਨਾ ਇਹਦੇ 'ਚ ਮਿਲਕਿੰਗ ਹੋਣੀ ਹੈ, ਉਹ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ ਕਿੰਨਾ ਕੁ ਦੁੱਧ ਦੇ ਦੂਗੀ। ਵੈਸੇ ਕੱਲ ਜਦੋਂ ਸ਼ਾਮ ਨੂੰ ਇਹਦੀ ਪਹਿਲੀ ਚੁਆਈ ਹੋਈ ਹੈ ਤਾਂ ਉਹਦੇ 'ਚ ਇਹਨੇ ਦਸ ਕਿਲੋ ਦੁੱਧ ਦਿੱਤਾ। ਸੋ ਅਗਾੜੀ ਦੋਸਤੋ ਇਹਦੀ ਦੇਖ ਸਕਦੇ ਹੋ, ਅੱਗੇ ਨੂੰ ਹਵਾਨਾ ਬਹੁਤ ਚੰਗਾ ਹੈ। ਅਡਰ ਅਟੈਚਮੈਂਟ ਹੁੰਦੀ ਹੈ ਦੋਸਤੋ, ਹਵਾਨਾ ਜਿਹੜਾ ਉਹ ਚੰਗਾ ਜੁੜਿਆ ਹੋਇਆ ਉੱਪਰ ਸਰੀਰ ਦੇ ਨਾਲ, ਢਾਂਚੇ ਨਾਲ ਤੇ ਖੁੱਚਾਂ ਤੋਂ ਉੱਤੇ ਹੈ। ਸੋ ਰੰਗ ਰੂਪ ਇਹਦਾ ਤੁਸੀਂ ਦੇਖ ਸਕਦੇ ਹੋ, ਦੋ ਦੰਦ ਵੱਛੀ, ਪਹਿਲਾ ਸੂਆ ਸੂਈ ਹੈ। ਇੱਕ ਹੋਰ ਵੈੜ ਦੋਸਤੋ, ਇਹ ਵੀ ਪਹਿਲਣੀ ਹੈ, ਆਪਾਂ ਜਾਣਕਾਰੀ ਬਾਈ ਤੋਂ ਲੈ ਲੈਂਦੇ ਹਾਂ।
ਹਾਂ ਵੀ
ਡਿਪਟੀ ਬਾਈ, ਸੂਆ ਤਾਂ ਇਹ ਤਿੰਨ ਨੰਬਰ ਵਾਲੀ ਵੀ ਪਹਿਲਾਂ ਹੀ ਸੂਈ ਹੈ ਨਾ?
ਇਹ ਪਹਿਲਾ ਸੂਆ ਜੀ, ਇਹ ਚਾਰ ਦੰਦ ਹੈ ਜੀ, ਆਹ ਦੋ ਦੰਦ ਸੀ, ਇਹ ਚਾਰ ਦੰਦ।
ਠੀਕ ਠੀਕ ਹੈ। ਇਹ ਕੱਲ੍ਹ ਹੀ ਸੂਈ ਹੈ ਵੀ?
ਇਹ ਇਕੱਠੀਆਂ ਹੀ ਸੂਈਆਂ ਜੀ, ਕੱਲ੍ਹ ਤੜਕੇ ਸੂਈਆਂ ਸਾਰੀਆਂ।
ਕੱਲ੍ਹ ਤੜਕੇ।
ਹਾਂਜੀ।
ਠੀਕ ਹੈ। ਇਹਦਾ ਸ਼ਾਮ ਨੂੰ ਦੁੱਧ ਕਿੰਨਾ ਕੁ ਚੋਇਆ?
ਇਹ ਦਸ ਕਿਲੋ ਹੀ ਇਹਦਾ ਸੀਗੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਡੇਢ ਲੱਖ ਜੀ।
ਡੇਢ ਲੱਖ।
ਹਾਂਜੀ।
ਇਹਦੇ ਨਾਲ ਵੀ ਬੱਚਾ ਵੱਛੀ ਹੈ ਨਾ?
ਵੱਛੀ ਹੈ ਇਹਦੇ ਨਾਲ।
ਖੋਲੀ। ਸੋ ਦੋਸਤੋ, ਇਹਦਾ ਰੇਟ ਡੇਢ ਲੱਖ। ਢਾਂਚੇ ਦੀ ਇਹ ਵੀ ਬਹੁਤ ਸੋਹਣੀ ਹੈ, ਬਾਕੀ ਹਾਈਟ ਫੁੱਲ ਹੈ, ਦੂਜੀ ਨਾਲੋਂ ਵੀ ਉੱਚੀ ਲੰਬੀ ਵਹਿੜ ਹੈ ਇਹ। ਭਲੂਣ ਹਵਾਨੇ ਤੇ ਦਿਸਦੀ ਹੈ, ਬਾਕੀ ਹਵਾਨੇ ਦਾ ਆਕਾਰ ਤੁਸੀਂ ਇਹਦਾ ਵੀ ਦੇਖ ਸਕਦੇ ਹੋ, ਜਿੱਦਾਂ ਦਾ ਡਿਜ਼ਾਈਨ ਤੁਹਾਨੂੰ ਦਿਸਦਾ। ਹਾਲ ਦੀ ਘੜੀ ਖੁੱਚਾਂ ਤੋਂ ਕਾਫੀ ਉੱਚਾ ਦਿਸਦਾ। ਬਾਕੀ ਦੁੱਧ ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਹੈ। ਇਹਦੇ ਨਾਲ ਵੀ ਬੱਚਾ ਫੀਮੇਲ ਕਾਫ ਹੈ। ਇਹਦਾ ਰੇਟ ਵੀ ਜਿਹੜਾ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਤਾ। ਰੇਟ ਵੀਡੀਓ 'ਚ ਇਸ ਕਰਕੇ ਹੀ ਮੰਗੇ ਆ, ਬਾਈ ਕਹਿੰਦਾ ਵੀ ਫਿਰ ਕੁਛ ਕੁ ਵੀਰ ਕਹਿ ਦਿੰਦੇ ਆ ਵੀ ਅਸੀਂ ਪਸ਼ੂ ਖਰੀਦਣਾ ਪਰ ਰੇਟ ਵੀਡੀਓ 'ਚ ਨਹੀਂ ਹੁੰਦੇ, ਸੋ ਉਹਨਾਂ ਲਈ ਹੈ। ਰੇਟ ਤੁਹਾਨੂੰ ਦੱਸਦੇ ਆ, ਤੁਸੀਂ ਆ ਕੇ ਦੇਖ ਲਓ ਜੇ ਜਿਹੜੀ ਵੈੜ ਤੁਹਾਨੂੰ ਪਸੰਦ ਆਉਂਦੀ ਹੈ। ਦੋ ਵੈੜਾਂ ਫੁੱਲ ਉੱਚੀਆਂ ਲੰਬੀਆਂ ਤੇ ਇੱਕ ਵੈੜ ਦਾ ਰੇਟ ਵੀ ਉਸ ਹਿਸਾਬ ਤੇ ਹੈ ਤੇ ਉਹਦੀ ਹਾਈਟ ਵੀ ਥੋੜੀ ਘੱਟ ਹੈ ਇਹਨਾਂ ਦੇ ਮੁਕਾਬਲੇ।
ਸੋ ਦੋਸਤੋ, ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਵਿਕਾਊ ਹੈ। ਬਾਈ ਨੇ ਕਿਹਾ ਸੀ ਵੀ ਤਿੰਨ ਗਾਵਾਂ ਇਕੱਠੀਆਂ ਸੂਈਆਂ ਕੱਲ ਸ਼ਾਮ ਨੂੰ, ਤੇ ਉਹ ਤੀਜੀ ਗਾਂ ਵੀ ਤੁਹਾਨੂੰ ਮਾੜਾ ਦਿਖਾ ਦਿੰਨਾ। ਵੈਸੇ ਉਹਦਾ ਸੌਦਾ ਹੋ ਗਿਆ, ਬਾਈ ਹੋਰੀ ਇੱਥੇ ਹੀ ਹੈ ਜਿਨ੍ਹਾਂ ਨੇ ਉਹ ਚੋ ਕੇ ਦੇਖੀ ਹੈ, ਪਾਸ ਕੀਤੀ ਹੈ। ਉਹ ਪਰਲੇ ਪਾਸੇ ਗਾਂ ਖੜੀ ਹੈ ਦੋਸਤੋ, ਉਹ ਇਹ ਤੋਂ ਪਹਿਲਾਂ ਸੇਲ ਹੋ ਗਈ ਹੈ, ਇਸ ਕਰਕੇ ਉਹ ਵੀਡੀਓ 'ਚ ਨਹੀਂ ਦਿਖਾਈ। ਬਾਈ ਇਹਦੀ ਵੱਛੀ ਠਾਈ। ਇਹਨਾਂ ਦੋਵਾਂ ਦੇ ਨਾਲ ਜਿਹੜੀਆਂ ਵੱਛੀਆਂ, ਉਹ ਚੀਜ਼ ਜ਼ਰੂਰ ਨੋਟ ਕਰਿਓ ਜੇ ਇਹਨਾਂ ਵਾਂਗੂ ਉੱਚੀਆਂ ਲੰਬੀਆਂ ਗਾਵਾਂ ਬਣਨਗੀਆਂ, ਕਿਉਂਕਿ ਜਨਮ ਤੋਂ ਹੀ ਬੱਚੇ ਦੀ ਗਰੋਥ ਜਿਹੜੀ ਉਹ ਚੰਗੀ ਦਿਸਦੀ ਹੈ। ਸੋ ਇਹ ਇਸ ਗਾਂ ਦੇ ਨਾਲ ਵੱਛੀ ਜਿਹੜੀ ਹੁਣ ਬਾਈ ਨੇ ਠਾਈ ਹੈ, ਤੇ ਹਾਈਟ ਲੈਂਥ ਇਹਦੀ ਵੀ ਤੁਸੀਂ ਦੇਖ ਸਕਦੇ ਹੋ। ਸੋ ਇਹਨਾਂ ਦੀ ਵੈਲਿਊ ਹੈ ਵੱਛੀਆਂ ਦੀ ਕੀਮਤ ਜਿਹੜੀ ਜ਼ਰੂਰ ਐਡ ਕਰ ਲਿਆ ਕਰੋ ਨਾਲ, ਕਿਉਂਕਿ ਡੇਢ ਕੁ ਸਾਲ, ਅਠਾਰਾਂ ਮਹੀਨੇ, ਵੀਹ ਮਹੀਨਿਆਂ ਦੀ ਵੱਛੀ ਸੂ ਪੈਂਦੀ ਹੈ। ਜਿਵੇਂ ਇਹ ਦੋ ਦੰਦ ਵਹਿੜਾਂ ਤਾਂ ਛੋਟੀ ਉਮਰ ਦੇ ਵਿੱਚ ਹੀ ਸੂਈਆਂ, ਤੇ ਇਸੇ ਤਰ੍ਹਾਂ ਇਹ ਗਾਵਾਂ ਬਣ ਜਾਂਦੀਆਂ ਛੇਤੀ। ਸੋ ਜਿਹੜੀ ਇਨਵੈਸਟਮੈਂਟ ਕਰਦੇ ਹੋ ਤੁਸੀਂ, ਉਹਦੇ 'ਚ ਇਹ ਵੀ ਇੱਕ ਇਨਵੈਸਟਮੈਂਟ ਹੀ ਆ ਵੀ ਵੱਛੀ ਵਾਲੀ ਗਾਂ ਤੁਸੀਂ ਖਰੀਦ ਰਹੇ ਹੋ। ਸੋ ਇਹ ਵੈੜ ਦੋਸਤੋ ਬਹੁਤ ਸੋਹਣੀ ਹੈ, ਇਹਦਾ ਰੇਟ ਉਸ ਹਿਸਾਬ ਤੇ ਠੀਕ ਹੈ। ਜੇ ਕੋਈ ਵੀਰ ਨੇ ਐਚ ਐਫ ਵਾਲਾ ਸ਼ੌਂਕ ਪੂਰਾ ਕਰਨਾ ਤਾਂ ਕਿ ਜ਼ਰੂਰ ਦੇਖਿਓ। ਅਗਲੇ ਥਣ ਇਹਦੇ ਮੈਂ ਪਹਿਲਾਂ ਨਹੀਂ ਦਿਖਾ ਸਕਿਆ ਸੀਗਾ ਕਿਉਂਕਿ ਲੱਤ ਅੱਗੇ ਨੂੰ ਸੀ, ਤਾਂ ਹੁਣ ਤੁਸੀਂ ਦੇਖ ਲਓ, ਬਹੁਤ ਸੋਹਣਾ ਅਗਲੇ ਥਣ ਦਾ ਸਾਈਜ਼ ਹੈ ਤੇ ਹਵਾਨਾ ਇਹਦਾ ਵੀ ਦੂਜਿਆਂ ਗਾਵਾਂ ਵਰਗਾ ਹੀ ਹੈ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਪਸ਼ੂ ਵਿਕਾਊ ਹੈ ਤੇ ਰੂਟੀਨ 'ਚ ਇਸ ਬਾਈ ਕੋਲ ਵਹਿੜਾਂ ਆਉਂਦੀਆਂ ਰਹਿੰਦੀਆਂ। ਤੁਸੀਂ ਜਿਹੜਾ ਮਰਜ਼ੀ ਨਗ ਖਰੀਦਿਓ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਹੈ। ਦੁੱਧ ਸੂਈਆਂ ਸਵਾਈਆਂ ਦਾ ਚੋਇਆ ਜਾ ਸਕਦਾ, ਗੱਭਣ ਦੇ ਥਣ ਪਾਸ ਹੋਣਗੇ, ਉਹ ਤੁਸੀਂ ਕਰਕੇ ਦੇਖ ਸਕਦੇ ਹੋ। ਤੇ ਜਿਹੜੀ ਵੈੜ ਵਿਕੀ ਹੈ ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਇਹ ਗਾਂ ਵੀ ਨਾਲ ਹੀ ਸੂਈ ਸੀ ਇਹਨਾਂ ਦੇ, ਇਹਦਾ ਸੌਦਾ ਹੋ ਗਿਆ, ਇਸ ਕਰਕੇ ਵੀਡੀਓ 'ਚ ਤੁਹਾਨੂੰ ਨਹੀਂ ਦਿਖਾ ਰਹੇ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਪਸ਼ੂ ਵਿਕਾਊ ਆ ਦੋਸਤੋ, ਨਵੇਂ ਕਿਲੇ ਪਿੰਡ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ, ਸੁੱਖਣ ਵਾਲੇ ਤੋਂ ਪਹਿਲਾਂ ਇਹ ਪਿੰਡ ਆਉਂਦਾ ਫਰੀਦਕੋਟ ਵਾਲੀ ਸਾਈਡ ਨੂੰ। ਧੰਨਵਾਦ।